ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਨਵੀਂ ਵੀਡੀਓ 'ਚ। ਨਵੀਂ ਸੱਚੀ ਘਟਨਾ ਲੈ ਕੇ ਹਾਜ਼ਰ ਹਾਂ ਤੇ ਇਹ ਜਿਹੜੀ ਅੱਜ ਦੀ ਕ੍ਰਾਈਮ ਸਟੋਰੀ ਆ, ਇਹ ਵੀ ਸੰਬੰਧ ਰੱਖਦੀ ਆ ਜੀ ਉੱਤਰ ਪ੍ਰਦੇਸ਼ ਸਟੇਟ ਦੇ ਨਾਲ ਤੇ ਉੱਥੇ ਦਾ ਬੜਾ ਮਸ਼ਹੂਰ ਜ਼ਿਲ੍ਹਾ ਗਾਜ਼ੀਆਬਾਦ। ਗਾਜ਼ੀਆਬਾਦ ਦਾ ਇੱਕ ਇਲਾਕਾ ਵਾ ਜੀ ਆਦਰਸ਼ ਨਗਰ, ਉੱਥੇ ਜਿਹੜਾ ਥਾਣਾ ਪੈਂਦਾ ਵਾ, ਇੱਕ 30 ਕੁ ਸਾਲਾਂ ਦੀ ਔਰਤ ਉੱਥੇ ਭੱਜੀ ਭੱਜੀ ਜਾਂਦੀ ਆ, ਰੋ ਰਹੀ ਆ ਬਹੁਤ ਬੁਰੀ ਤਰ੍ਹਾਂ ਦੇ ਨਾਲ ਤੇ ਉੱਥੇ ਜਾ ਕੇ ਕਹਿੰਦੀ ਆ ਕਿ ਮੇਰਾ ਭਾਣਜਾ ਵਾ, ਉਹ ਮਿਲ ਨਹੀਂ ਰਿਹਾ, ਉਹ ਸਾਡੇ ਨਾਲ ਹੀ ਰਹਿੰਦਾ ਵਾ, ਮੈਂ ਉਹਦੀ ਮਾਮੀ ਆ ਤੇ ਸਾਡੇ ਨਾਲ ਹੀ ਇੱਥੇ ਆਦਰਸ਼ ਨਗਰ ਦੇ ਵਿੱਚ ਉਹ ਪੱਕੇ ਤੌਰ ਤੇ ਰਹਿੰਦਾ ਸੀ, ਪਰ ਹੁਣ ਕਾਫੀ ਸਮਾਂ ਹੋ ਗਿਆ ਉਹਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ, ਤਾਂ ਮੇਰੀ ਮਦਦ ਕਰੋ ਉਹਨੂੰ ਲੱਭਣ ਦੇ ਵਿੱਚ। ਪੁਲਿਸ ਬਿਲਕੁਲ ਵੀ ਪਹਿਲਾਂ ਗੰਭੀਰਤਾ ਦੇ ਨਾਲ ਇਸ ਮਸਲੇ ਨੂੰ ਨਹੀਂ ਲੈਂਦੀ, ਕਿਉਂਕਿ ਉਹਨੂੰ ਜਦੋਂ ਪੁੱਛਿਆ ਜਾਂਦਾ ਕਿ ਉਹਦੀ ਉਮਰ ਕਿੰਨੀ ਆ, ਤਾਂ ਉਹ 20 ਸਾਲ ਦਾ ਇੱਕ ਜਿਹੜਾ ਮੁੰਡਾ ਵਾ, ਉਹ ਨਾਬਾਲਗ ਨਹੀਂ ਸੀਗਾ, ਉਹ 18 ਪਲੱਸ ਸੀ, ਅਡਲਟ ਸੀ ਤੇ ਪੁਲਿਸ ਨੂੰ ਲੱਗਦਾ ਕਿਤੇ ਇੱਧਰ ਉੱਧਰ ਦੋਸਤਾਂ ਦੇ ਨਾਲ ਚਲਾ ਗਿਆ ਹੋਊਗਾ ਤੇ ਆ ਜਾਊਗਾ। ਉਹ ਜਦੋਂ ਔਰਤ ਨਹੀਂ ਹਟਦੀ, ਉੱਚੀ ਉੱਚੀ ਰੋਂਦੀ ਆ, ਉੱਥੇ ਚੀਕਾਂ ਮਾਰਨ ਲੱਗ ਜਾਂਦੀ ਆ, ਪੂਰਾ ਸੀਨ ਕ੍ਰੀਏਟ ਕਰਦੀ ਆ, ਤਾਂ ਪੁਲਿਸ ਥੋੜ੍ਹੀ ਜਿਹੀ ਸੀਰੀਅਸ ਹੁੰਦੀ ਆ ਇਸ ਮਸਲੇ ਤੇ। ਤੇ ਉਹਨੂੰ ਪੁੱਛਿਆ ਜਾਂਦਾ ਕਿ ਉਹਦਾ ਨਾਮ ਕੀ ਆ। ਉਸ ਮੁੰਡੇ ਦਾ ਨਾਮ ਸੀਗਾ ਜੀ ਅਕਸ਼ੇ ਪ੍ਰਜਾਪਤੀ, ਜਿਹੜਾ ਉਹਦਾ ਭਾਣਜਾ ਸੀ ਮਾਮੀ ਦਾ। ਤਾਂ ਉਹਨੂੰ ਪੁੱਛਿਆ ਜਾਂਦਾ ਵੀ ਉਹ ਕਿੱਥੇ ਗਿਆ ਸੀ, ਕੋਈ ਦੋਸਤਾਂ ਦੇ ਨਾਲ ਮਿਲਿਆ ਸੀ, ਤਾਂ ਉਹ ਕਹਿੰਦੀ ਵੀ ਮੈਨੂੰ ਕੁਝ ਨਹੀਂ ਪਤਾ, ਉਹ ਘਰੇ ਹੀ ਜ਼ਿਆਦਾਤਰ ਰਹਿੰਦਾ ਸੀ, ਪਰ ਅੱਜ ਜਦੋਂ ਮੈਂ ਘਰੇ ਗਈ ਤਾਂ ਉਦੋਂ ਕਾਫੀ ਦੇਰ ਤੋਂ ਗਾਇਬ ਆ, ਨਾ ਉਹਦਾ ਫੋਨ ਮਿਲ ਰਿਹਾ ਤੇ ਆਲੇ ਦੁਆਲੇ ਜਿੱਥੇ ਵੀ ਉਹ ਮਾੜਾ ਮੋਟਾ ਜਾਂਦਾ ਸੀ ਮੈਂ ਸਾਰੇ ਪਾਸੇ ਪਤਾ ਕਰ ਲਿਆ, ਪੂਰੀ ਕੋਸ਼ਿਸ਼ ਕਰ ਲਈ, ਉਹ ਨਹੀਂ ਮਿਲ ਰਿਹਾ। ਪੁਲਿਸ ਸ਼ਿਕਾਇਤ ਦਰਜ ਕਰ ਲੈਂਦੀ ਆ। ਉਸ ਤੋਂ ਬਾਅਦ ਉਹਨੂੰ ਲੱਭਣ ਦਾ ਕੰਮ ਜਿਹੜਾ ਉਹ ਜਾਰੀ ਕਰਦੀ ਆ। ਉਹ ਵੀ ਉਹਦੇ ਜਿਹੜੇ ਦੋਸਤ ਮਿੱਤਰ ਸੀ ਸਾਰਿਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਉਹਦਾ ਫੋਨ ਆ ਜਿਹੜਾ ਉਹ ਨਹੀਂ ਟਰੇਸ ਹੋ ਪਾਉਂਦਾ, ਉਹਦਾ ਫੋਨ ਬੰਦ ਸੀਗਾ, ਨਹੀਂ ਲੋਕੇਸ਼ਨ ਪਤਾ ਲੱਗ ਪਾਉਂਦੀ ਕਿ ਉਹ ਕਿੱਥੇ ਆ। ਕਾਫੀ ਦਿਨ ਐਦਾਂ ਹੀ ਲੰਘ ਜਾਂਦੇ ਆ, ਕੁਛ ਵੀ ਉਸ ਮੁੰਡੇ ਦਾ ਨਹੀਂ ਪਤਾ ਲੱਗਦਾ, ਅਕਸ਼ੇ ਪ੍ਰਜਾਪਤੀ ਦਾ। ਇਸ ਤੋਂ ਬਾਅਦ ਜੀ ਰੋਜ਼ ਹੀ ਨਾ ਉਹ ਜਿਹੜੀ ਔਰਤ ਉਹਦੀ ਮਾਮੀ ਆ ਥਾਣੇ ਦੇ ਵਿੱਚ ਜਾਂਦੀ ਸੀ, ਪੁੱਛਦੀ ਸੀ ਕਿ ਕੁਝ ਪਤਾ ਲੱਗਿਆ। ਉੱਥੇ ਬਹੁਤ ਜ਼ਿਆਦਾ ਉਹਨਾਂ ਦੀਆਂ ਮਿੰਨਤਾਂ ਕਰਦੀ ਸੀ, ਰੋਂਦੀ ਸੀ। ਇੱਕ ਦਿਨ ਪੁਲਿਸ ਨੂੰ ਇਹ ਗੱਲ ਚੁਭੀ ਥੋੜ੍ਹੀ ਜਿਹੀ ਵੀ ਜਦੋਂ ਵੀ ਆਈ ਆ ਇਹ ਮਾਮੀ ਆਈ ਆ, ਵੀ ਉਹਦਾ ਹੋਰ ਪਰਿਵਾਰ ਕੋਈ ਵੀ ਨਹੀਂ ਆਇਆ ਕਦੇ ਪਤਾ ਲੈਣ ਦੇ ਲਈ, ਉਹਦੀ ਸ਼ਿਕਾਇਤ ਕਰਾਉਣ ਦੇ ਲਈ ਵੀ ਇਹੀ ਆਈ ਸੀ, ਇਹਨੂੰ ਹੀ ਜ਼ਿਆਦਾ ਟੈਨਸ਼ਨ ਆ ਵੀ ਹੋਰ ਇਹਦੇ ਪਰਿਵਾਰ ਦੇ ਵਿੱਚ ਕੌਣ ਆ ਜਾਂ ਮੁੰਡੇ ਦੇ ਮਾਂ-ਬਾਪ ਨੇ ਉਹ ਕਿੱਥੇ ਨੇ।
ਤਾਂ ਪੁਲਿਸ ਆਪਣੀ ਜਿਹੜੀ ਛਾਣਬੀਣ ਕਰਦੀ ਆ, ਮਾਤਾ ਪਿਤਾ ਤਾਂ ਉਸ ਲੜਕੇ ਦੇ ਨਹੀਂ ਸੀਗੇ, ਉਹ ਇਹਨਾਂ ਦੇ ਨਾਲ ਹੀ ਸ਼ੁਰੂ ਤੋਂ ਰਹਿੰਦਾ ਸੀਗਾ। ਤੇ ਇੱਕ ਜਿਹੜਾ ਪਤੀ ਆ ਇਹਦਾ, ਇਹਦੀ ਮਾਮੀ ਦਾ, ਮਤਲਬ ਉਹ ਮੁੰਡੇ ਦਾ ਮਾਮਾ, ਉਹ ਇਹ ਇਕੱਠੇ ਰਹਿੰਦੇ ਸੀਗੇ ਇੱਥੇ ਗਾਜ਼ੀਆਬਾਦ ਦੇ ਵਿੱਚ। ਤਾਂ ਪੁਲਿਸ ਤਾਂ ਪਹਿਲਾਂ ਉਹਨੂੰ ਚੱਕਦੀ ਆ, ਮਾਮੇ ਨੂੰ। ਮਾਮੇ ਨੂੰ ਜਦੋਂ ਚੱਕਦੀ ਆ ਤਾਂ ਉਹਨੂੰ ਦੇਖਿਆ ਜਾਂਦਾ, ਉਹ ਥੋੜ੍ਹਾ ਜਿਹਾ ਮੈਚਿਓਰ ਲੱਗ ਰਿਹਾ ਸੀ ਏਜ ਦੇ ਵਿੱਚ, ਤੇ ਜਿਹੜੀ ਇਹਦੀ ਮਾਮੀ ਆ ਉਹ ਘੱਟ ਏਜ ਦੀ ਲੱਗ ਰਹੀ ਆ। ਪੁਲਿਸ ਨੂੰ ਪਹਿਲੀ ਗੜਬੜ ਤਾਂ ਇੱਥੇ ਲੱਗੀ, ਜਦੋਂ ਪੁੱਛਿਆ ਜਾਂਦਾ ਤਾਂ ਉਹ ਮਾਮਾ ਸੀ, ਉਹ 46 ਸਾਲ ਦਾ ਸੀ ਤੇ ਇਸ ਔਰਤ ਦੀ ਉਮਰ ਜਿੱਦਾਂ ਮੈਂ ਕਿਹਾ 30 ਸਾਲ ਦੀ ਸੀ। 16 ਸਾਲ ਦਾ ਦੋਨਾਂ ਦੇ ਵਿੱਚ ਅੰਤਰ ਸੀ। ਪੁਲਿਸ ਉਹਨੂੰ ਪੁੱਛਦੀ ਆ ਮਾਮੇ ਨੂੰ ਵੀ ਤੈਨੂੰ ਕੋਈ ਫਿਕਰ ਨਹੀਂ, ਭਾਣਜਾ ਤਾਂ ਤੇਰਾ ਪਹਿਲਾਂ ਵਾ, ਮਾਮੀ ਨੂੰ ਤੇਰੇ ਨਾਲ ਵੱਧ ਫਿਕਰ ਆ ਵੀ ਉਹ ਗੁੰਮਿਆ ਵਾ, ਤੇਰੇ ਲਈ ਵੀ ਉਹ ਗੁੰਮਿਆ ਵਾ, ਤੂੰ ਇੱਕ ਵਾਰ ਨਹੀਂ ਆਇਆ ਥਾਣੇ, ਵੀ ਇੱਦਾਂ ਕਿਉਂ? ਫਿਰ ਜਿਹੜੀ ਸੱਚਾਈ ਉਹ ਦੱਸਦਾ ਵਾ ਮਾਮਾ, ਤਾਂ ਪੁਲਿਸ ਉਹ 'ਤੇ ਹੈਰਾਨ ਹੋ ਜਾਂਦੀ ਆ। ਪਹਿਲਾਂ ਤਾਂ ਉਹ ਇਹ ਕਹਿੰਦਾ ਵਾ ਵੀ ਇਹ ਔਰਤ ਸਹੀ ਨਹੀਂ, ਇਹਦੀਆਂ ਗੱਲਾਂ 'ਤੇ ਯਕੀਨ ਨਾ ਕਰਿਓ, ਇਹਦੇ ਭਾਣਜੇ ਨਾਲ ਯਾਨੀ ਕਿ ਅਕਸ਼ੇ ਦੇ ਨਾਲ ਨਜਾਇਜ਼ ਸਬੰਧ ਸੀਗੇ। ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਸੀਗਾ ਜੀ। ਤੇ ਜਦੋਂ ਪੁਲਿਸ ਨੇ ਪੂਰੀ ਸਖਤੀ ਦੇ ਨਾਲ ਪੁੱਛਿਆ ਤੇ ਉਹਨੇ ਜ਼ਿਆਦਾ ਸਮਾਂ ਨਹੀਂ ਲਗਾਇਆ, ਕੋਈ ਬਹੁਤਾ ਉਹਨੇ ਨਹੀਂ ਟਾਈਮ ਲਿਆ ਕਿ ਉਹ ਸੱਚ ਬੋਲੇ। ਉਹ ਸਾਰਾ ਦੱਸਦਾ ਜੀ ਕਿ ਮੈਂ ਬਹੁਤ ਵਾਰੀ ਰੰਗੇ ਹੱਥੀਂ ਫੜਿਆ ਇਹਨਾਂ ਨੂੰ ਰੰਗ ਰਲੀਆਂ ਮਨਾਉਂਦੇ ਹੋਏ, ਮੈਂ ਬੜੀ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਇੱਦਾਂ ਨਾ ਕਰੋ, ਉਹਦਾ ਵੀ ਅੱਗੇ ਪਿੱਛੇ ਕੋਈ ਨਹੀਂ ਸੀ, ਮੈਂ ਉਹਨੂੰ ਵੀ ਤਾਂ ਹੀ ਬਖਸ਼ਦਾ ਰਿਹਾ ਵਾਂ ਕਿ ਉਹ ਵੀ ਰੁਲ ਜੂਗਾ, ਤੇ ਇਹਨੂੰ ਵੀ ਮੈਂ ਸਮਝਾਉਂਦਾ ਰਿਹਾ ਆਪਣੀ ਘਰ ਵਾਲੀ ਨੂੰ, ਮੈਂ ਰਿਕਸ਼ਾ ਚਲਾਉਂਦਾ ਵਾਂ ਵੀ ਮੇਰੇ 4 ਬੱਚੇ ਨੇ, ਉਹ ਸਾਰੇ ਰੁਲ ਜਾਣੇ ਆ, ਸਾਰਿਆਂ ਦੀ ਜ਼ਿੰਦਗੀ ਖਰਾਬ ਨਾ ਕਰ। ਪਰ ਉਹ ਔਰਤ ਸੁਧਰੀ ਨਹੀਂ। ਤਾਂ ਪੁਲਿਸ ਕਹਿੰਦੀ ਆ ਵੀ ਜੇ ਤੂੰ ਇੰਨਾ ਪਰੇਸ਼ਾਨ ਸੀ, ਤੂੰ ਆ ਕੇ ਸਾਡੇ ਕੋਲ ਸ਼ਿਕਾਇਤ ਕਰਦਾ ਜਾਂ ਕੋਈ ਹੋਰ ਰਾਸਤਾ ਅਪਣਾਉਂਦਾ, ਕੁਝ ਕਰਦਾ ਤਾਂ ਸਹੀ। ਤਾਂ ਉਹ ਕਹਿੰਦਾ ਜੀ ਜਦੋਂ ਵੀ ਮੈਂ ਇਹ ਕੋਸ਼ਿਸ਼ ਕੀਤੀ ਇਹ ਮੈਨੂੰ ਰੋਕ ਦਿੰਦੀ ਸੀ ਤੇ ਇਹ ਵਾਅਦਾ ਕਰ ਦਿੰਦੀ ਸੀ ਕਿ ਅੱਜ ਤੋਂ ਬਾਅਦ ਇਹ ਮੈਂ ਸਾਰਾ ਕੁਝ ਨਹੀਂ ਕਰੂੰਗੀ, ਪਰ ਫਿਰ ਇਹ ਉੱਥੇ ਹੀ ਆ ਜਾਂਦੀ ਸੀ। ਤਾਂ ਅੱਗੇ ਦੱਸਦਾ ਜੀ ਕਿ 20 ਜਨਵਰੀ 2023 ਦਾ ਉਹ ਦਿਨ, ਜਦੋਂ ਇਹ ਘਰ ਆਉਂਦਾ ਵਾ ਰਿਕਸ਼ਾ ਚਲਾ ਕੇ, ਤਾਂ ਜਦੋਂ ਘਰ ਦੇ ਅੰਦਰ ਐਂਟਰ ਹੁੰਦਾ ਵਾ, ਦੇਖਦਾ ਵਾ ਜਿਹੜੀ ਇਹਦੀ ਇੱਕ ਬੇਟੀ ਆ ਉਹ ਚਾਹ ਦੇ ਨਾਲ ਝੁਲਸ ਚੁੱਕੀ ਆ, ਮਤਲਬ ਉਹ ਗਰਮ ਗਰਮ ਚਾਹ ਉਹਨੇ ਫੜੀ ਹੋਣੀ ਆ, ਉਹ ਉਹਦੇ ਉੱਤੇ ਪੈ ਗਈ ਸੀ, ਉਹ ਚੀਕਾਂ ਮਾਰ ਰਹੀ ਸੀ, ਰੋ ਰਹੀ ਸੀ। ਜਦੋਂ ਮੈਂ ਦੇਖਿਆ ਕਿ ਮੇਰੀ ਘਰ ਵਾਲੀ ਕਿੱਥੇ ਆ, ਉਹ ਉਹਦੇ ਆਲੇ ਦੁਆਲੇ ਨਹੀਂ ਦਿਖਦੀ, ਤਾਂ ਜਦੋਂ ਮੈਂ ਭਾਣਜੇ ਦੇ ਕਮਰੇ 'ਚ ਗਿਆ ਤਾਂ ਮੈਂ ਦੇਖਦਾ ਵਾਂ ਇਹ ਉੱਥੇ ਮਸਤ ਹੋ ਕੇ ਆਪਣੇ ਸੰਬੰਧ ਬਣਾ ਰਹੇ ਸੀ, ਉਹਨੂੰ ਕੋਈ ਫਿਕਰ ਆਪਣੀ ਬੱਚੀ ਦੀ ਨਹੀਂ ਸੀਗੀ।
ਉਸ ਸਮੇਂ ਕਹਿੰਦਾ ਜੀ ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ, ਚੁੱਪ ਕਰਕੇ ਆਪਣੀ ਬੇਟੀ ਨੂੰ ਹੌਸਪੀਟਲ ਲੈ ਕੇ ਜਾਂਦਾ ਵਾਂ, ਉੱਥੇ ਉਹਨੂੰ ਐਡਮਿਟ ਕਰਾਉਣਾ ਵਾਂ, ਉਹਦਾ ਇਲਾਜ ਸ਼ੁਰੂ ਹੁੰਦਾ ਵਾ। ਜਦ ਤੱਕ ਉਹ ਲੜਕੀ ਥੋੜ੍ਹੀ ਜਿਹੀ ਸਟੇਬਲ ਹੁੰਦੀ ਆ, ਉਹਦੀ ਮਾਂ ਵੀ ਉੱਥੇ ਪਹੁੰਚ ਜਾਂਦੀ ਆ, ਉਹਨੂੰ ਵੀ ਪਤਾ ਲੱਗ ਜਾਂਦਾ ਵਾ। ਅਤੇ ਜਦੋਂ ਮਾਂ ਹੌਸਪੀਟਲ ਪਹੁੰਚਦੀ ਆ, ਜਿਹੜਾ ਮਾਮਾ ਸੀ ਉਹ ਘਰ ਜਾਂਦਾ ਵਾ। ਘਰੇ ਜਾ ਕੇ ਪਹਿਲਾਂ ਤਾਂ ਭਾਣਜੇ ਦੇ ਨਾਲ ਗੱਲ ਕਰਦਾ, ਪੂਰਾ ਗੁੱਸੇ 'ਚ ਜ਼ਰੂਰ ਸੀ, ਪਰ ਫਿਰ ਵੀ ਘਰੇ ਜਾ ਕੇ ਗੱਲ ਆਰਾਮ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦਾ ਵੀ ਤੂੰ ਕਿਉਂ ਮੇਰਾ ਘਰ ਖਰਾਬ ਕਰਨ 'ਤੇ ਤੁਲਿਆ ਹੋਇਆ ਵਾ, ਵੀ ਕੋਈ ਹੋਰ ਤੂੰ ਆਪਣਾ ਟਿਕਾਣਾ ਦੇਖ ਲਾ, ਵੀ ਮੈਂ ਤੈਨੂੰ ਇਸ ਘਰ ਦੇ ਵਿੱਚ ਨਹੀਂ ਰੱਖ ਸਕਦਾ ਹੁਣ। ਦੋਨਾਂ ਦੇ ਵਿੱਚ ਬਹੁਤ ਬਹਿਸ ਹੁੰਦੀ ਆ। ਅੱਗਿਓਂ ਭਾਣਜਾ ਵੀ ਪੂਰੀ ਜ਼ੁਬਾਨ ਇਹਦੇ ਨਾਲ ਲੜਾਉਂਦਾ ਵਾ। ਇਹਦਾ ਗੁੱਸਾ ਇੰਨਾ ਕੁ ਸੱਤਵੇਂ ਅਸਮਾਨ 'ਤੇ ਪਹੁੰਚ ਜਾਂਦਾ ਮਾਮੇ ਦਾ, ਤਾਂ ਇੱਕ ਜਿਹੜਾ ਘਰ ਦੇ ਵਿੱਚ ਗੰਡਾਸਾ ਪਿਆ ਸੀ, ਬਹੁਤ ਗੁੱਸੇ ਦੇ ਨਾਲ ਇੱਕੋ ਹੀ ਵਾਰ ਕਰਦਾ ਵਾ ਜੀ, ਅਤੇ ਮੌਕੇ 'ਤੇ ਭਾਣਜੇ ਦੀ ਮੌਤ ਹੋ ਜਾਂਦੀ ਆ। ਮਤਲਬ ਕਿ ਮਾਮੇ ਨੇ ਆਪਣੇ ਭਾਣਜੇ ਦਾ ਗੁੱਸੇ ਦੇ ਵਿੱਚ ਆ ਕੇ ਕਤਲ ਕਰ ਦਿੱਤਾ ਸੀ। ਜਦੋਂ ਕਤਲ ਹੋ ਜਾਂਦਾ ਉਹਦੇ ਤੋਂ, ਫਿਰ ਉਹਨੂੰ ਹੁਣ ਪਤਾ ਸੀ ਵੀ ਸੱਚ ਤਾਂ ਸਾਹਮਣੇ ਆ ਹੀ ਜਾਣਾ, ਫਿਰ ਵੀ ਆਪਣੇ ਵੱਲੋਂ ਉਹਨੇ ਕੋਸ਼ਿਸ਼ ਕੀਤੀ ਵੀ ਇਹਨੂੰ ਲੁਕੋਇਆ ਜਾ ਸਕੇ। ਪੂਰੇ ਘਰ ਦੀ ਉਹ ਸਫਾਈ ਕਰਦਾ, ਖੂਨ ਆ ਜਿਹੜਾ ਉਹ ਸਾਫ਼ ਕਰਦਾ ਚੰਗੀ ਤਰ੍ਹਾਂ, ਅਤੇ ਜਿਹੜੀ ਉਹ ਡੈੱਡ ਬਾਡੀ ਸੀ ਭਾਣਜੇ ਦੀ, ਉਹਦੇ 20 ਟੁਕੜੇ ਕਰਦਾ। 20 ਟੁਕੜੇ ਕਰਕੇ 5-6 ਲਿਫਾਫਿਆਂ ਦੇ ਵਿੱਚ ਉਹ ਟੁਕੜੇ ਪਾਉਂਦਾ, ਆਪਣੇ ਰਿਕਸ਼ੇ ਦੇ ਉੱਤੇ ਰੱਖਦਾ ਵਾ ਅਤੇ ਸ਼ਹਿਰ ਵੱਲ ਨੂੰ ਤੁਰ ਪੈਂਦਾ। ਹੁਣ ਰਿਕਸ਼ੇ ਵਾਲੇ ਨੂੰ ਕੋਈ ਇੱਦਾਂ ਛੋਟੇ ਛੋਟੇ ਲਿਫਾਫੇ ਰੱਖੇ ਹੋਏ ਸੀ, ਕੋਈ ਨਹੀਂ ਮਿਲਿਆ ਹੋਣਾ ਰਾਹ ਦੇ ਵਿੱਚ ਪੁੱਛਣ ਵਾਲਾ। ਉਹ ਇੱਕ ਫਲਾਈਓਵਰ ਸੀਗਾ ਇਲਾਕੇ ਦਾ, ਉੱਥੇ ਕੂੜੇ ਦਾ ਢੇਰ ਜਿਹੜਾ ਲੱਗਿਆ ਹੋਇਆ ਸੀ ਬਹੁਤ ਜ਼ਿਆਦਾ, ਉੱਥੇ ਜਾ ਕੇ ਉਹ ਟੁਕੜੇ ਉਹ ਸੁੱਟ ਦਿੰਦਾ ਵਾ। ਮਤਲਬ ਕਿ ਉਹ ਕਬੂਲ ਆਪ ਹੀ ਬਹੁਤ ਜਲਦੀ ਕਰ ਲੈਂਦਾ ਕਿ ਸਾਰਾ ਕੁਝ ਮੈਂ ਕੀਤਾ, ਗੁੱਸੇ 'ਚ ਆ ਕੇ ਕੀਤਾ ਵਾ, ਅਤੇ ਮੈਂ ਆਪਣੀ ਘਰ ਵਾਲੀ ਤੋਂ ਤੰਗ ਆ ਕੇ ਕੀਤਾ ਕਿ ਇਹਨੂੰ ਬੱਚਿਆਂ ਦੀ ਪਰਵਾਹ ਨਹੀਂ, ਮੇਰੀ ਪਰਵਾਹ ਨਹੀਂ, ਸਿਰਫ ਭਾਣਜਾ ਇਹਨੂੰ ਦਿਖਦਾ ਵਾ। ਅਤੇ ਪੁਲਿਸ ਨੂੰ ਸਾਰਾ ਕੇਸ ਆ ਜਿਹੜਾ ਉਹ ਕਲੀਅਰ ਹੋ ਗਿਆ ਸੀ ਅਤੇ ਉਹ ਜਿਹੜੇ ਟੁਕੜੇ ਨੇ ਉਹ ਕੂੜੇ ਦੇ ਢੇਰ 'ਚੋਂ ਉਹ ਵੀ ਬਰਾਮਦ ਕੀਤੇ ਗਏ। ਇਹਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਮਾਮੇ ਨੂੰ। ਹੋਣੀ ਕਾਰਵਾਈ ਮਾਮੀ 'ਤੇ ਵੀ ਚਾਹੀਦੀ ਸੀ, ਪਰ ਹੈਰਾਨੀ ਦੀ ਗੱਲ ਸੀ ਕਿ ਉਹਦੇ 'ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਈ ਸੀ, ਕਿਉਂਕਿ ਕਦੇ ਵੀ ਉਹਦੇ 'ਤੇ ਕੋਈ ਸ਼ਿਕਾਇਤ ਦਰਜ ਨਹੀਂ ਸੀ ਹੋਈ। ਅਤੇ ਜਿਹੜਾ ਮਾਮਾ ਵਾ ਉਹਨੂੰ ਬਣਦੀ ਸਜ਼ਾ ਜ਼ਰੂਰ ਮਿਲੀ, ਪਰ ਮਾਮੀ ਨੂੰ ਕੋਈ ਵੀ ਸਜ਼ਾ ਨਹੀਂ ਮਿਲੀ। ਪਰ ਮੇਰੇ ਹਿਸਾਬ ਨਾਲ ਜੀ ਠੀਕ ਆ, ਇਹਨੇ ਗਲਤੀ ਕੀਤੀ, ਕਿਸੇ ਨੂੰ ਮਾਰਨਾ ਕੋਈ ਮਸਲੇ ਦਾ ਹੱਲ ਨਹੀਂ ਸੀ, ਕੋਈ ਹੋਰ ਰਾਹ ਵੀ ਅਪਣਾਇਆ ਜਾ ਸਕਦਾ ਸੀ, ਪੁਲਿਸ ਦਾ ਸਹਾਰਾ ਲਿਆ ਜਾ ਸਕਦਾ ਸੀ, ਪਰ ਇੱਕ ਅੱਕਿਆ ਹੋਇਆ ਬੰਦਾ ਉਹਨੇ ਇਹ ਕਦਮ ਚੱਕ ਲਿਆ। ਪਰ ਇਹ ਸਾਰੀ ਸ਼ੁਰੂਆਤ ਆ ਜਿਹੜੀ ਇਹ ਮਾਮੀ ਕਰਕੇ ਹੋਈ ਸੀ, ਉਹਨੂੰ ਕੋਈ ਨਾ ਕੋਈ ਜਿਹੜੀ ਉਹਦੇ 'ਤੇ ਕਾਰਵਾਈ ਹੋਣੀ ਜ਼ਰੂਰ ਬਣਦੀ ਸੀ। ਤੁਹਾਡੀ ਕੀ ਰਾਏ ਆ ਜੀ, ਜ਼ਰੂਰ ਦੱਸਿਓ। ਤੇ ਬਾਕੀ ਜੋ ਵੀ ਇਹ ਰਿਸ਼ਤਿਆਂ ਨੂੰ ਸ਼ਰਮਸਾਰ ਕਰਦੀਆਂ ਘਟਨਾਵਾਂ ਨੇ ਜੀ, ਇਹ ਬਿਲਕੁਲ ਸਮਾਜ ਦੇ ਵਿੱਚ ਵਾਪਰ ਰਹੀਆਂ ਨੇ। ਏਜ ਡਿਫਰੈਂਸ ਹਸਬੈਂਡ ਵਾਈਫ ਦੇ, ਉਹ ਕਿਤੇ ਨਾ ਕਿਤੇ ਔਰਤ ਨੂੰ ਦੂਜੇ ਮੁੰਡਿਆਂ ਵੱਲ ਅਟਰੈਕਟ ਕਰਨ ਦੇ ਲਈ ਮਜਬੂਰ ਕਰਦੇ ਨੇ, ਪਰ ਇਹ ਵੀ ਕੋਈ ਜ਼ਰੂਰੀ ਨਹੀਂ, ਜੇ ਹਾਣ ਦੇ ਨੇ ਦੋਨੋਂ ਮੀਆਂ ਬੀਬੀ ਤਾਂ ਉੱਥੇ ਵੀ ਜਿਹੜੇ ਇਹ ਬੇਵਫਾਈਆਂ, ਇਹ ਧੋਖੇਬਾਜ਼ੀ ਆ, ਇਹ ਆਮ ਦੇਖਣ ਨੂੰ ਆਪਾਂ ਨੂੰ ਮਿਲ ਰਹੀ ਆ। ਇਹਦੇ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਕੁਝ ਵੀ ਨਤੀਜੇ ਚੰਗੇ ਨਹੀਂ ਨਿਕਲਦੇ। ਹੁਣ ਬੱਚਿਆਂ ਦੀ ਜ਼ਿੰਦਗੀ ਇੱਥੇ ਵੀ ਖਰਾਬ ਕਰ ਲਈ, ਉਹ ਪਿਓ ਤੋਂ ਬਿਨਾਂ ਉਹਨਾਂ ਨੂੰ ਰਹਿਣਾ ਪਊਗਾ। ਇੱਕ ਕਤਲ ਦੇ ਦੋਸ਼ ਦੇ ਵਿੱਚ ਉਮਰ ਕੈਦ ਤਾਂ ਘੱਟੋ ਘੱਟ ਉਸ ਮਾਮੇ ਨੂੰ ਹੋਈ ਹੋਊਗੀ। ਸੋ ਆਪਣੇ ਵਿਚਾਰ ਵੀ ਤੁਸੀਂ ਜ਼ਰੂਰ ਦਿਓ ਜੀ, ਤੁਹਾਡੇ ਕੀ ਕਹਿਣੇ ਆ ਇਹ ਕਹਾਣੀ ਬਾਰੇ। ਬਹੁਤ ਬਹੁਤ ਧੰਨਵਾਦ।